ਸੈਰੀ ਕਲਸੀ ਨਹੀਂ ਆਇਆ। ਸੈਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ?
ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਹਰਜੀਤ ਕੌਰ ਦੀ ਲਾਸ਼ ਨੈਸ਼ਨਲ ਹਾਈਵੇ ਤੇ ਰੱਖ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਦੇ ਹੱਥ ਹਜੇ ਖਾਲੀ ਨਜ਼ਰ ਆ ਰਹੇ ਨੇ। ਉਧਰ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਲੇਕਿਨ 48 ਘੰਟੇ ਬੀਤ ਜਾਣ ਤੋਂ ਬਾਅਦ ਪੁਲਿਸ ਇਹ ਕਹਿ ਕੇ ਪੱਲਾ ਝਾੜ ਰਹੀ ਹੈ ਕਿ ਉਹਨਾਂ ਨੇ ਆਪਣੀਆਂ ਟੀਮਾਂ ਦੋਸ਼ੀਆਂ ਦੇ ਪਿੱਛੇ ਲਗਾ ਦਿੱਤੀਆਂ ਨੇ ਅਤੇ ਜਲਦ ਹੀ ਦੋਸ਼ੀ ਜਿਹੜੇ ਨੇ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਲੇਕਿਨ ਪਰਿਵਾਰ ਨੂੰ ਇਸ ਗੱਲ ਤੇ ਕਤਈ ਵੀ ਭਰੋਸਾ ਨਹੀਂ ਹੈ, ਕਿਉਂਕਿ ਲਗਾਤਾਰ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਉਹਨਾਂ ਨੂੰ ਦਿਲਾਸੇ ਮਿਲ ਰਹੇ ਨੇ। ਦਿਖਾਉਂਦੇ ਹਾਂ ਤੁਹਾਨੂੰ ਇੱਕ ਖਾਸ ਰਿਪੋਰਟ, ਜਿੱਥੋਂ ਕਿ ਗੁਰਦਾਸਪੁਰ ਗਰਾਊਂਡ ਜ਼ੀਰੋ ਤੋਂ ਸਾਡੇ ਰਿਪੋਰਟਰ ਨਰੇਸ਼ ਕੁਮਾਰ ਕਵਰੇਜ ਕਰ ਰਹੇ ਨੇ ਔਰ ਕੀ ਹਾਲਾਤ ਨੇ ਇਸ ਵੇਲੇ ਬਟਾਲੇ ਦੇ, ਦਿਖਾਉਂਦੇ ਹਾਂ ਤੁਹਾਨੂੰ।
ਗੈਂਗਸਟਰ ਜੱਗੂ ਭਗਵਾਨਪੁਰੀ ਦੀ ਮਾਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਅੱਜ ਉਹ ਜਿਹੜੀ ਲਾਸ਼ ਹੈ ਉਹ ਬਾਈਪਾਸ ਤੇ ਲੈ ਕੇ ਆ ਗਏ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ। ਤਸਵੀਰਾਂ 'ਤੇ ਮੈਂ ਤੁਹਾਨੂੰ ਵਿਖਾਵਾਂਗਾ ਕਿ ਤਸਵੀਰਾਂ ਦੇ ਵਿੱਚ ਜਿਹੜੀ ਆ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਉਹ ਸੜਕ ਦੇ ਉੱਤੇ ਜਿਹੜੀ ਆ ਰੱਖ ਦਿੱਤੀ ਗਈ ਆ। ਕੁਝ ਉਹਨਾਂ ਦੇ ਮੈਂਬਰ ਨੇ, ਘਰ ਦੇ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਫਿਲਹਾਲ ਹਾਲੇ ਕੋਈ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ।
ਨਾ ਕਰੋ ਨਾ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਬਾਡੀ ਜਿਹੜੀ ਆ ਉਹ ਸੜਕ ਦੇ ਵਿੱਚ ਜਿਹੜੀ ਰੱਖੀ ਹੋਈ ਆ। ਇਸ ਵੇਲੇ ਇਨਸਾਫ ਦੀ ਜਿਹੜੀ ਉਹ ਮੰਗ ਕਰ ਰਹੇ ਨੇ ਕਿ ਪਰਚਾ ਦਰਜ ਕੀਤਾ ਜਾਵੇ ਦੋਸ਼ੀਆਂ ਤੇ। ਪੁਲਿਸ ਨੂੰ ਪਤਾ ਹੈ, ਪੁਲਿਸ ਨੇ ਹੀ ਜਦੋਂ ਸ਼ਰੇਆਮ ਗੋਲੀ ਚੱਲ ਰਹੀ ਹੈ, ਸ਼ਰੇਆਮ ਉਹ ਗੋਲੀਆਂ ਮਾਰ ਰਹੇ ਨੇ, ਪੁਲਿਸ ਨੂੰ ਕਿਉਂ ਨਹੀਂ ਪਤਾ? ਸਾਰਾ ਪੁਲਿਸ ਨੂੰ ਪਤਾ, ਪੁਲਿਸ ਕਿਉਂ ਨਹੀਂ ਕਰ ਰਹੀ? ਪੁਲਿਸ ਇੱਥੇ ਆ ਗਈ ਹੈ ਸਾਨੂੰ ਬਾਡੀ ਚੁਕਾਉਣ ਵਾਸਤੇ, ਪੁਲਿਸ ਇਨਸਾਫ ਕਿਉਂ ਨਹੀਂ ਦਵਾ ਰਹੀ? ਪੁਲਿਸ ਨੂੰ ਸਾਰਾ ਪਤਾ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਆ ਕੀ ਕਹਿਣਾ। ਪਿੰਡ ਵਾਸੀ ਵੀ ਆਏ ਨੇ, ਕੁਝ ਉਹਨਾਂ ਦੇ ਜਿਹੜੇ ਨਾਲ ਸਮਰਥਕ ਨੇ ਜਾਂ ਉਹਨਾਂ ਦੇ ਪਿੰਡ ਦੇ ਕੁਝ ਲੋਕ ਨੇ ਜਿਹੜੇ ਉਹ ਵੀ ਆਏ ਨੇ। ਮੈਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗਾ। ਜੀ ਭੈਣ ਜੀ, ਦੱਸ ਦਿਓ ਕੀ ਮਤਲਬ ਹੁਣ ਇਸ ਵੇਲੇ ਤੁਸੀਂ ਕੀ ਕਹਿਣਾ ਚਾਹੋਗੇ? ਗੱਲ ਕਰਨ ਦੇ ਯੋਗ ਨਹੀਂ ਆ, ਕਿਸੇ ਹੋਰ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੀ ਆਖਰ ਉਹ ਮੰਗ ਕੀ ਕਰਦੇ ਨੇ, ਕੀ ਉਹਨਾਂ ਦੀ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ।
ਹਾਂ, ਅਸੀਂ
ਜੀ, ਗੱਲਬਾਤ ਕਰਨ ਨੂੰ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਬਿਲਕੁਲ, ਬਿਲਕੁਲ ਹੋ ਜਾਣੀ ਚਾਹੀਦੀ, ਕਿਉਂਕਿ ਤੁਸੀਂ ਵੀ ਜਾਣਦੇ ਕਿ ਉਹਨਾਂ ਦੇ ਬੱਚੇ ਦੋਨੋਂ, ਇੱਕ ਉਹਨਾਂ ਦਾ ਬੱਚਾ ਬਾਹਰ ਆ, ਇੱਕ ਉਹਨਾਂ ਦਾ ਬੱਚਾ ਅੰਦਰ ਆ, ਠੀਕ ਹੈ ਨਾ? ਜੇ ਅਸੀਂ ਆਪਣੇ ਪਰਿਵਾਰ ਲਈ ਇਨਸਾਫ ਨਹੀਂ ਮੰਗਣਾ ਤੇ ਕੌਣ ਆਵੇ ਉਹਨਾਂ ਲਈ? ਠੀਕ ਹੈ ਨਾ? ਛੋਟਾ ਜਿਹਾ ਜੱਗੂ ਦੀ ਛੋਟੀ ਜਿਹੀ ਬੇਟੀ ਹੈ ਨਾ, ਉਹ ਆਪਣੀ ਦਾਦੀ ਦੇ ਸਿਰ ਤੇ, ਉਹਦਾ ਕੌਣ ਆ?
ਇਹ ਚੀਜ਼ ਦਾ ਸਾਨੂੰ ਤਾਂ ਇਨਸਾਫ ਚਾਹੀਦਾ ਨਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੀਰ ਸੰਸਕਾਰ ਨਹੀਂ ਕਰਨਾ। ਇਹ ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਪੰਜਾਬ ਪੁਲਿਸ ਨੂੰ ਵੀ ਇਹ ਮੰਗ ਆ ਕਿ ਜਿੰਨਾ ਤੱਕ ਅਰੈਸਟ ਨਹੀਂ ਕਰਦੇ, ਅਸੀਂ ਉਹ ਕੁਝ ਨਹੀਂ ਕਰਨਾ। ਪੁਲਿਸ ਨੂੰ ਸਾਰਾ ਪਤਾ, ਸਰਕਾਰ ਨੂੰ ਸਾਰਾ ਪਤਾ।
ਅੱਜ ਇੱਕਦਮ ਧਰਨਾ ਲਗਾ ਦਿੱਤਾ ਗਿਆ, ਕੱਲ ਦੇ ਪੋਸਟਮਾਰਟਮ ਹੋਏ ਨੇ, ਇੱਕਦਮ ਕਿਵੇਂ ਇਹ ਬਣਿਆ ਹੈਗਾ? ਪਹਿਲਾਂ ਪੁਲਿਸ ਨਾਲ ਗੱਲਬਾਤ ਹੁੰਦੀ ਰਹੀ ਹੈ ਜਾਂ ਲੱਗਿਆ ਕਿ ਤੁਹਾਨੂੰ ਨਹੀਂ
ਵੀਰ, ਜਦੋਂ 2 ਦਿਨ ਤੋਂ ਨਾ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਮਜਬੂਰਨ ਇੱਥੇ ਆਏ ਆ। ਕਿਹਦਾ ਦਿਲ ਕਰਦਾ ਇੱਕ ਜੀ ਮਰ ਜਾਣ ਤੇ ਇੱਕ ਰੋਡ ਤੇ ਆ ਕੇ ਅਸੀਂ ਬੈਠੀਏ? ਦਿਲ ਕਰਦਾ? ਅੱਜ ਤੀਜਾ ਦਿਨ ਆ ਵੀਰ। ਕਿਹਦਾ ਦਿਲ ਕਰਦਾ ਰੋਡ ਤੇ ਆ ਕੇ ਇੰਨੀ ਗਰਮੀ ਦੇ ਵਿੱਚ? ਨਾਲੇ ਅਸੀਂ ਆਪਣੀ ਬੋਡੀ ਲੈ ਕੇ ਬੈਠੇ ਆ। ਇੱਕ ਬੋਡੀ ਸਾਡੀ ਸਿਵਲ ਹਸਪੀਟਲ ਪਈ, ਇੱਕ ਬੋਡੀ ਸਾਡੀ ਆ ਪਈ। ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਵੀਰ, ਅਸੀਂ ਨਹੀਂ ਜਾਣਾ। ਇਹਨਾਂ ਨੂੰ ਵਰਤਦੀਆਂ ਰਹੀਆਂ ਸਰਕਾਰਾਂ, ਅੱਜ ਸਰਕਾਰ ਮਦਦ ਕਰੇ, ਉਹਨਾਂ ਨੂੰ ਇਨਸਾਫ ਦੇਵੇ।
ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ?
ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ।
ਤੇ ਉਹਨਾਂ ਦਾ ਕੀ ਕਹਿਣਾ, ਕਦੋਂ ਤੱਕ ਫੜੇ ਜਾਣਗੇ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ?
ਹਜੇ ਕੋਈ ਜਾਣਕਾਰੀ ਨਹੀਂ ਦੇ ਰਹੇ ਇਸ ਬਾਰੇ।
ਕਹਿ ਰਹੇ ਕਿ ਕਾਰਵਾਈ ਕਰ ਰਹੇ, ਇੰਨਾ ਕੁ ਕਹਿ ਰਹੇ ਆ।
ਹਾਂਜੀ, ਬਸ ਇੰਨਾ ਕਹਿ ਰਹੇ। ਕੋਈ ਕਲੀਅਰ ਕੱਟ ਸਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਫੈਸਲਾ ਲਿਆ।
ਤੇ ਕਿੱਦਾਂ ਦਾ ਇਨਸਾਫ, ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ, ਉਹਨਾਂ ਨੂੰ ਫੜਿਆ ਜਾਏ, ਉਹਨਾਂ ਨੂੰ ਅਰੈਸਟ ਕੀਤਾ ਜਾਏ।
ਪੁਲਿਸ ਦਾ ਕਹਿਣਾ ਕਿ ਇਨਵੈਸਟੀਗੇਟ ਚੱਲ ਰਹੀ ਹੈ, ਇਨਵੈਸਟੀਗੇਟ ਕਰ ਰਹੇ ਆ, ਕੁਝ ਟਾਈਮ ਲੱਗਦਾ, ਉਸ ਟਾਈਮ ਦੇ ਪ੍ਰੋਸੈਸ ਦੇ ਅਧੀਨ ਹੀ ਸਾਰੀ ਕਾਰਵਾਈ ਹੋਈ।
ਜਦੋਂ ਕਿਸੇ ਲੀਡਰ ਘਰ ਕੋਈ ਇਦਾਂ ਦਾ ਹੁੰਦਾ ਤਾਂ ਉਦੋਂ 24 ਘੰਟੇ ਦੇ ਵਿੱਚ ਕਿੱਦਾਂ ਅਰੈਸਟ ਹੋ ਜਾਂਦੇ? 24 ਘੰਟੇ ਨਹੀਂ ਪੈਂਦੇ, 10 ਘੰਟੇ 'ਚ ਕਰ ਲੈਂਦੇ। ਹੁਣ ਕਿਉਂ ਨਹੀਂ ਹੋ ਰਹੇ? ਇਹ ਜਿੰਨ ਤੱਕ ਅਰੈਸਟ ਨਹੀਂ ਹੁੰਦੇ, ਅਸੀਂ ਹੁਣ ਤੱਕ ਇਹ ਕਲੀਅਰ ਨਹੀਂ ਕਰਨਾ ਕੁਝ ਵੀ।
ਇੱਕ ਬੋਡੀ ਜਿਹੜੀ ਹੋਰ ਆ ਜਿਹੜੇ ਪਰਿਵਾਰ ਕਰਨਵੀਰ ਦੀ ਕੀ
ਉਹ ਵੀ ਆ ਰਹੀ ਹੈ, ਉਹ ਵੀ ਇੱਥੇ ਹੀ ਨਾਲ ਹੀ ਸਪੋਰਟ ਕਰਾਂਗੇ ਇੱਥੇ।
ਉਨੀ ਦੇਰ ਧਰਨੇ ਦੇ ਵਿੱਚ ਇੱਥੇ ਮੌਜੂਦ ਰਹੋਗੇ ਜਿੰਨੀ ਦੇਰ?
ਹਾਂਜੀ ਹਾਂਜੀ, ਅਸੀਂ ਭੁੱਖੇ ਪਿਆਸੇ ਇੱਥੇ ਤਾਇਨਾਤ ਰਵਾਂਗੇ ਓਨੇ ਦਿਨ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਇਹ ਸਨ ਕੁਝ ਪਰਿਵਾਰਕ ਮੈਂਬਰ ਜਿਨ੍ਹਾਂ ਨਾਲ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਅਸੀਂ ਇੱਥੇ ਧਰਨੇ ਦੇ ਵਿੱਚ ਮੌਜੂਦ ਰਵਾਂਗੇ ਜਿੰਨੀ ਦੇਰ ਸਾਨੂੰ ਇਨਸਾਫ ਜਿਹੜਾ ਉਹ ਨਹੀਂ ਮਿਲਦਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਕੈਮਰਾਮੈਨ ਚਾਰੀ ਦੇ ਨਾਲ ਨਰੇਸ਼ ਸ਼ਰਮਾ, ਬਟਾਲਾ, ਗੁਰਦਾਸਪੁਰ।
ਜੱਗੂ ਦੀ ਮਾਂ ਸੇਫ ਨਹੀਂ ਤੇ ਅਸੀਂ ਸਾਡੇ ਵਰਗੇ
ਮਾਵਾਂ ਸਾਰਿਆਂ ਦੀਆਂ ਸਾਂਝੀਆਂ।
ਮਾਵਾਂ ਕਦੀ ਮਾਰੀਆਂ
ਕਿਉਂ ਆਹ ਜੱਗੂ ਦੀ ਮਾਂ ਮਾਰੀ ਆ? ਉਹਨਾਂ ਦੇ ਲੋਕਾਂ ਦੀਆਂ ਭੈਣਾਂ ਵਸਾਈਆਂ। ਇੱਕ ਦੀ ਮਾਂ ਨਹੀਂ, ਉਹ ਸਾਰੇ ਪਿੰਡ ਦੀ ਮਾਂ।
ਕੋਈ ਪੁਲਿਸ ਨੇ ਦੱਸਿਆ ਜੀ ਕਿ ਪਿੱਛੇ ਕਤਲ ਦੇ ਕੌਣ ਨੇ, ਕੋਈ ਗ੍ਰਿਫਤਾਰੀ ਦੀ ਗੱਲ ਹੋਈ?
ਕੋਈ ਨਹੀਂ, ਕੁਛ ਨਹੀਂ ਦੱਸਿਆ।
ਨਹੀਂ ਭੈਣ, ਇਹੋ ਗੱਲ ਈ, ਮੇਨ ਮਾਰਨ ਵਾਲਾ ਜਿਹੜਾ ਸਾਹਮਣੇ ਆਏ, ਦੱਸੇ ਵੀ ਕੀ ਪ੍ਰੋਬਲਮ ਸੀ, ਕਿਉਂ ਮਾਰੀ ਸੀਗੀ, ਹੈ ਬੇਗੁਨਾਹ ਕਿਉਂ ਮਾਰੀ ਸੀਗੀ?
ਤੁਹਾਨੂੰ ਬੀਬੀ ਤੁਹਾਨੂੰ ਕਿਹਦੇ ਤੇ ਸ਼ੱਕ ਆ, ਕੋਈ
ਜੱਗੂ ਦੀ ਮਾਂ ਸੇਫ ਨਹੀਂ ਤੇ ਫਿਰ ਸਾਡਾ ਸੇਫ ਕਿੱਥੇ? ਪਤਾ ਨਹੀਂ ਲੱਗਦਾ।
ਵਰਤ ਲਿਆ ਮੰਤਰੀਆਂ ਨੇ ਸਾਡੀ ਭੈਣ ਨੂੰ, ਵਰਤਿਆ
ਕੱਲ ਤੱਕ ਕੋਈ ਮੰਤਰੀ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ, ਕੋਈ ਮੰਤਰੀ ਇਹਨਾਂ ਘਰ ਕੋਈ ਗੱਲ ਕਰਨ ਇਹਨਾਂ ਦੇ ਘਰ ਸਪੋਰਟ ਨਹੀਂ ਹੋਇਆ। ਕਿਉਂ? ਉਹਨਾਂ ਜਗਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਤੇ ਅਗਾੜੀ ਲੱਗੇ, ਕੋਈ ਇਹਨਾਂ ਦੇ ਘਰ ਕੱਲ ਦਾ ਕਿਉਂ ਨਹੀਂ ਆਇਆ? ਕੋਈ ਨਹੀਂ ਆਇਆ। ਆਪਣੇ ਆਪਣੇ ਏਰੀਆ ਦੇ ਸੁਖਜਿੰਦਰ ਰੰਧਾਵਾ ਸਾਰੇ ਆਉਣ। ਇਹ ਆਮ ਆਮ ਪਬਲਿਕ ਆ, ਕੋਈ ਵੀ ਕਿਤੇ ਡੈਥ ਹੁੰਦੀ ਸਾਰੇ ਲਾਉਣਾ ਪੈਂਦਾ। ਸ਼ੈਰੀ ਕਲਸੀ ਨਹੀਂ ਆਇਆ। ਸ਼ੈਰੀ ਕਲਸੀ ਦੀ ਹਮੇਸ਼ਾ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਤੇ ਜਦੋਂ ਤੱਕ ਜੱਗੂ ਨੂੰ ਇਨਸਾਫ ਨਹੀਂ ਮਿਲਦਾ, ਜਾਂ ਤੇ ਅੰਦਰ ਬੈਠੇ ਤੋਂ ਉੱਤੇ ਇੰਨੇ ਪਰਚੇ ਕੀਤੇ ਜਾਂਦੇ ਆ।
ਨੇ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਹੈ। FIR ਦਰਜ ਆਲਰੇਡੀ ਹੈਗੀ ਆ ਔਰ ਦੋਸ਼ੀਆਂ ਦੀ ਭਾਲ ਜਾਰੀ ਹੈ। ਜਲਦੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।
ਜਿਹੜੀ ਪਰਿਵਾਰ ਦੁਬਾਰਾ ਨਵੀਂ ਮੰਗ ਕਰ ਰਿਹਾ, ਉਹਦੇ ਬਾਰੇ ਕੀ ਕਰ ਰਹੇ ਸਰ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅੱਛਾ।
ਪਰ ਕਹਿੰਦੇ।